ਭਾਈ, ਅੱਜ ਮੱਥਾ ਟੇਕਣ ਆਏ ਮਾਤਾ ਜੀ ਦੇ ਦਰਬਾਰ ਤੇ, ਕੀ ਕਹੋਗੇ ਤੁਸੀਂ?
ਮੈਂ ਤੇ ਅੱਜ ਆਸ਼ੀਰਵਾਦ ਲੈਣ ਆਇਆ ਮਹਾਰਾਜ ਕੋਲੋਂ ਜੀ।
ਜੀ।
ਤੇ ਮਹਾਰਾਜ ਆਸ਼ੀਰਵਾਦ ਦਿਓ ਔਰ ਜਿਹੜਾ ਇਹ ਇਲੈਕਸ਼ਨ ਹੈ, ਬਿਲਕੁਲ ਸੁੱਖ ਸ਼ਾਂਤੀ ਨਾਲ ਵਧੀਆ ਤਰੀਕੇ ਨਾਲ ਹੋਏ ਔਰ ਭਗਵਾਨ ਜਿਹੜੀ ਹੈ ਵਿਜੇ ਸ਼੍ਰੀ ਦਾ ਆਸ਼ੀਰਵਾਦ ਦੇ।
ਭਾਜੀ, ਮੈਂ ਦੇਖਿਆ ਵੀ ਇਲਾਕੇ 'ਚ ਪਿਆਰ ਬਹੁਤ ਮਿਲ ਰਿਹਾ ਤੁਹਾਨੂੰ ਜੀ। ਕੀ ਕਾਰਨ ਇਹਦੇ ਭਾਜੀ?
ਬਹੁਤ ਪਿਆਰ। ਦੇਖੋ, ਮੈਂ ਲਗਾਤਾਰ ਪਿਛਲੇ ਨਾ ਜੀ ਪੰਤਾਲੀ ਛਿਆਲੀ ਦਿਨ ਤੋਂ ਲਗਾਤਾਰ ਜਾਏਗਾ ਨਾ ਔਰ ਬਹੁਤ ਜ਼ਿਆਦਾ ਪਿਆਰ ਮਿਲੇਗਾ। ਮਤਲਬ ਇੰਨੀ ਗਰਮੀ ਹੋਣ ਦੇ ਬਾਅਦ ਕੱਲ੍ਹ ਮੈਂ ਦੇਖਿਆ ਜੀ, ਮੈਂ ਨਾ ਦੋ ਦੋ ਘੰਟੇ ਲੇਟ ਰਿਹਾ ਹੋਇਆ ਪ੍ਰੋਗਰਾਮ 'ਚ। ਮੈਂ ਕਦੀ ਵੈਸੇ ਲੇਟ ਨਹੀਂ ਹੁੰਦਾ ਪ੍ਰੋਗਰਾਮ, ਉਹਦੇ ਬਾਵਜੂਦ ਵੀ ਲੋਕ ਬੈਠੇ ਸੀ ਕਰਕੇ, ਇੰਨੀ ਗਰਮੀ ਹੋਣ ਦੇ ਬਾਵਜੂਦ, ਔਰ ਬਹੁਤ ਪਿਆਰ ਮਿਲੇਗਾ।
ਕੁਝ ਬਜ਼ੁਰਗ ਮਹਿਲਾਵਾਂ ਭਾਜੀ ਮੈਨੂੰ ਮਿਲੀਆਂ, ਉਹ ਕਹਿ ਰਹੀਆਂ ਵੀ ਅਸੀਂ ਭਾਵੇਂ, ਉਹ ਕਹਿੰਦੇ ਵੀ ਸਰੀਰਕ ਸਾਡੇ ਕੋਲ ਨਾ ਵੀ ਚੱਲਿਆ ਜਾਏ, ਪਰ ਰਾਮ ਮੰਦਿਰ ਬਣਾਇਆ ਵਾ ਜੀ, ਅਸੀਂ ਵੋਟ ਜ਼ਰੂਰ ਪਾਉਣ ਜਾਣਾ ਭਾਜੀ, ਬੜਾ ਮਹੱਤਵ ਰੱਖਦਾ ਵੀ ਚੀਜ਼।
ਦੇਖੋ, ਇਹ ਲੋਕਾਂ ਦੀ ਆਸਥਾ ਹੈ ਰਾਮ ਮੰਦਰ ਦਾ। ਲੋਕਾਂ ਦੇ ਮਨ 'ਚ ਹੈ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨੇ ਚਾਹੀਦੇ ਨੇ, ਠੀਕ ਹੈ ਜੀ। ਹਰ ਵਿਅਕਤੀ ਇਹ ਕਹੇਗਾ ਜੀ ਔਰ ਮੋਦੀ ਜੀ ਨੇ ਪ੍ਰਧਾਨ ਮੰਤਰੀ ਬਣ ਜਾਣਾ, ਕੋਈ ਐਸ ਕੋਈ ਮੁਸ਼ਕਲ ਨਹੀਂ ਆਣੀ ਕਰਕੇ ਸਾਰੇ ਤੁਹਾਡੇ ਜਿਹੜੇ ਚੈਨਲ ਹੈ, ਮਤਲਬ ਏਜੰਸੀਆਂ ਦੱਸੇਗਾ ਤੈਨੂੰ। ਇਸ ਕਰਕੇ ਇਹ ਹੈ ਕਿ ਚਲੋ ਅਗਰ ਸਰਕਾਰ ਬੀਜੇਪੀ ਦੀ ਆਣੀ ਹੈ ਨਾ ਜੀ ਉੱਪਰ, ਤੇ ਫਿਰ ਲੋਕਾਂ ਨੂੰ ਚਾਹੀਦਾ ਕਿ ਆਪਣਾ ਨੁਮਾਇੰਦਾ ਗੁਰਦਾਸਪੁਰ ਤੋਂ ਵੀ ਚੁਣ ਕੇ ਭੇਜਣ ਕਰਕੇ, ਠੀਕ ਹੈ।
ਭਾਜੀ, ਰਵੀ ਕਿਰਨ ਕਾਹਲੋਂ ਵੀ ਜਿਹੜੇ ਆ ਗਏ ਜੀ ਪਾਰਟੀ ਦੇ ਵਿੱਚ, ਉਹ ਵੀ ਬਲ ਮਿਲਿਆ ਕਿਤੇ ਨਾ ਕਿਤੇ ਪਾਰਟੀ ਨੂੰ।
ਬਹੁਤ ਬਲ ਰਵੀ ਕਿਰਨ ਕਾਹਲੋਂ, ਦੇਖੋ ਉੱਥੇ ਨਾ ਜੀ ਡੇਰਾ ਬਾਬਾ ਨਾਨਕ ਤੋਂ ਲੜੇ ਇਲੈਕਸ਼ਨ, ਤਿੰਨ ਚਾਰ ਸੌ ਵੋਟਾਂ ਨਾਲ ਹਾਰੇ ਦੇ ਨੇ ਤੇ ਇਸ ਕਰਕੇ ਉਹਦੇ ਆਉਣ ਨਾਲ ਡੇਰਾ ਬਾਬਾ ਨਾਨਕ ਵੀ ਬਹੁਤ ਵਧੀਆ ਹੋ ਜਾਣਾ ਕਰਕੇ।
ਜੀ। ਵੱਡਾ ਵੋਟ ਬੈਂਕ ਭਾਜੀ ਉਹਦੇ ਵੀ ਉਹਨਾਂ ਕੋਲ।
ਬਹੁਤ ਵੱਡਾ ਲੱਗਾ। ਅੱਗੇ ਅਜੇ ਹੋਰ ਲੋਕ ਵੀ ਆਏ ਕਿਤੇ, ਠੀਕ ਹੈ।
ਗੁਰਦਾਸਪੁਰ ਵਾਸੀਆਂ ਨੂੰ ਭਾਜੀ ਕੀ ਅਪੀਲ ਕਰੋਗੇ?
ਮਿਹਨਤ ਕਰੋ, ਆਪਣੀ ਪਾਰਟੀ ਇੱਥੋਂ ਜਿੱਤ ਕੇ ਜਾਏ, ਮੋਦੀ ਜੀ ਪ੍ਰਧਾਨ ਮੰਤਰੀ ਬਣਨ, ਇਸ ਤੋਂ ਖੁਸ਼ੀ ਦੀ ਗੱਲ ਕੋਈ ਨਹੀਂ।
ਭਾਈ, ਲਾਸਟ ਕੁਐਸਚਨ ਹੈ ਵੀ ਸਲਾਰੀਆ ਸਾਹਿਬ ਜਿਹੜੇ ਪਾਰਟੀ ਨੂੰ ਛੱਡ ਕੇ ਗਏ ਆ, ਉਹਦਾ ਕੋਈ ਨੁਕਸਾਨ ਜਾਂ ਕੋਈ?
ਦੇਖੋ, ਆਪਣੀ ਆਪਣੀ ਰਾਏ ਹੈ, ਦੇਖੋ ਗੱਲ ਹੈ ਨਾ ਜੀ, ਕੋਈ ਨੁਕਸਾਨ ਨਹੀਂ। ਸਲਾਰੀਆ ਸਾਹਿਬ ਪਹਿਲੇ ਬੀਜੇਪੀ ਦੀ ਟਿਕਟ ਮੰਗਿਆ ਕਰਦੇ ਸੀ, ਫਿਰ ਕਾਂਗਰਸ ਦੀ, ਕੋਈ ਆਪ ਦੀ, ਆਪਣੀ ਆਪਣੀ ਸੋਚ ਆ ਉਹਨਾਂ ਦੀ, ਠੀਕ ਹੈ।
ਸ਼ੁਕਰੀਆ।